ਜੰਗਬਾਜ਼ ਇਜ਼ਰਾਈਲ ਮੁਰਦਾਬਾਦ। ਵਿੱਤ ਮੰਤਰੀ go back, go back, go back. ਇਜ਼ਰਾਈਲੀ ਵਿੱਤ ਮੰਤਰੀ go back, go back, go back. ਫਾਸ਼ੀਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੰਦ ਕਰੋ, ਬੰਦ ਕਰੋ। ਫਲਸਤੀਨ ਖਿਲਾਫ ਵਿੱਢੀ ਜੰਗ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫਲਸਤੀਨੀ ਇਲਾਕੇ ਚੋਂ ਇਜ਼ਰਾਈਲੀ ਫੌਜਾਂ ਬਾਹਰ ਹੋਣ, ਬਾਹਰ ਹੋਣ, ਬਾਹਰ ਹੋਣ। ਫਾਸ਼ੀ ਇਜ਼ਰਾਈਲ ਤੇ ਅਮਰੀਕੀ ਸਾਮਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੰਗਬਾਜ਼ ਇਜ਼ਰਾਈਲ ਮੁਰਦਾਬਾਦ, ਮੁਰਦਾਬਾਦ।
ਇਜ਼ਰਾਈਲ ਅਮਰੀਕਾ ਜੰਗਬਾਜ਼ ਕੁੰਡਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਜ਼ਰਾਈਲ ਅਮਰੀਕਾ ਜੰਗਬਾਜ਼ ਕੁੰਡਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗਦਰੀ ਬਾਬਿਆਂ ਦਾ ਪੈਗਾਮ।
ਜਾਰੀ ਰੱਖਣਾ ਹੈ ਸੰਗਰਾਮ।
ਸਾਥੀਓ, ਆਪਾਂ
ਇਜ਼ਰਾਈਲ ਦੇ ਵਿੱਤ ਮੰਤਰੀ ਨੂੰ ਚਲਦਾ ਕਰੋ, ਚਲਦਾ ਕਰੋ, ਚਲਦਾ ਕਰੋ। ਇਜ਼ਰਾਈਲ ਦੇ ਵਿੱਤ ਮੰਤਰੀ ਨੂੰ ਚਲਦਾ ਕਰੋ, ਚਲਦਾ ਕਰੋ, ਚਲਦਾ ਕਰੋ। ਇਜ਼ਰਾਈਲ ਨਾਲ ਸਾਰੀ ਦੁਨੀਆ ਭਰ ਦੇ ਅਮਨ ਪਸੰਦ ਲੋਕ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੁਨੀਆ ਭਰ ਦੇ ਅਮਨ ਪਸੰਦ ਲੋਕ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਫਲਸਤੀਨੀ ਲੋਕੋ, ਅਸੀਂ ਤੁਹਾਡੇ ਨਾਲ ਹਾਂ।
ਅੱਜ ਫਿਰਕੂ ਫਾਸ਼ੀ ਤਾਕਤਾਂ ਦੇ ਵਿਰੋਧ ਵਿੱਚ ਜਿਹੜਾ ਪੰਜਾਬ 'ਚ ਇੱਕ ਫਰੰਟ ਬਣਿਆ ਹੋਇਆ, ਫਾਸ਼ੀ ਤਾਕਤਾਂ ਵਿਰੋਧੀ ਫਰੰਟ, ਉਹਦੇ ਵੱਲੋਂ ਅੱਜ ਇਜ਼ਰਾਈਲ ਦਾ ਜਿਹੜਾ ਖਜ਼ਾਨਾ ਮੰਤਰੀ ਆ ਭਾਰਤ ਵਿੱਚ ਆਇਆ ਹੋਇਆ, ਉਹਦੇ ਖਿਲਾਫ ਇਹ ਅੱਜ ਸਾਰੇ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਤੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਆ। ਇਸ ਵੇਲੇ ਸਾਰੀ ਦੁਨੀਆ ਜਾਣਦੀ ਆ ਵੀ ਕਿਸ ਤਰ੍ਹਾਂ ਇਜ਼ਰਾਈਲ ਅਮਰੀਕਾ ਦੀ ਮਦਦ ਦੇ ਨਾਲ ਖੁੱਲ੍ਹੇ ਰੂਪ 'ਚ ਫਲਸਤੀਨ ਦੇ ਲੋਕਾਂ ਦਾ ਨਸਲਘਾਤ ਕਰ ਰਿਹਾ, ਜਿਹਦੇ ਵਿੱਚ ਸੱਤਰ ਹਜ਼ਾਰ ਤੋਂ ਜ਼ਿਆਦਾ ਲੋਕੀ ਮਾਰੇ ਜਾ ਚੁੱਕੇ ਆ ਔਰ ਇਦੋਂ ਵੀ ਵੱਡੀ ਗਿਣਤੀ ਜ਼ਖਮੀਆਂ ਦੀ ਆ, ਬੱਚਿਆਂ ਦੀ ਆ ਔਰ ਔਰਤਾਂ ਦੀ ਆ, ਔਰ ਬਹੁਤ ਸਾਰੇ ਲੋਕੀ ਬਿਮਾਰੀਆਂ ਦਾ ਸ਼ਿਕਾਰ ਹੈ ਤੇ ਭੁੱਖਮਰੀ ਨਾਲ ਮਰ ਰਹੇ ਆ। ਲੇਕਿਨ ਇਜ਼ਰਾਈਲ ਆਪਣਾ ਹਮਲਾਵਰੀ ਕਾਰਵਾਈਆਂ ਜਾਰੀ ਰੱਖ ਰਿਹਾ ਔਰ ਬਦਕਿਸਮਤੀ ਇਹ ਆ, ਕਮਜ਼ੋਰੀ ਇਹ ਆ ਜਿਹੜੀ ਨਿੰਦਣਯੋਗ ਆ ਬਹੁਤ, ਉਹ ਭਾਰਤ ਸਰਕਾਰ ਦੀ ਆ ਬਈ ਹਮੇਸ਼ਾ ਭਾਰਤ ਇਜ਼ਰਾਈਲ ਦੇ ਖਿਲਾਫ ਫਲਸਤੀਨ ਦੇ ਲੋਕਾਂ ਦੇ ਹੱਕ 'ਚ ਰਿਹਾ, ਪਰ ਅੱਜ ਮੋਦੀ ਸਰਕਾਰ ਉਸੇ ਹੀ ਇਜ਼ਰਾਈਲ ਦੇ ਖਜ਼ਾਨਾ ਮੰਤਰੀ ਦਾ ਸਵਾਗਤ ਵੀ ਕਰ ਰਹੀ ਆ, ਉਹਦੇ ਨਾਲ ਸਮਝੌਤੇ ਵੀ ਕਰ ਰਹੀ ਆ, ਜਦ ਕਿ ਲੋੜ ਆ ਕਿ ਇਜ਼ਰਾਈਲ ਦੀ ਚੀਜ਼ਾਂ ਦਾ ਬਾਈਕਾਟ ਕੀਤਾ ਜਾਵੇ। ਇਸ ਲਈ ਅੱਜ ਅਸੀਂ ਫਾਸ਼ੀ ਵਿਰੋਧੀ ਫਾਸ਼ੀਵਾਦ ਵਿਰੋਧੀ ਫਰੰਟ ਵੱਲੋਂ ਇਹ ਮੰਗ ਕਰਦੇ ਹਾਂ ਵੀ ਇੱਕ ਤਾਂ ਇਜ਼ਰਾਈਲ ਦਾ ਜਿਹੜਾ ਸਮਝੌਤੇ ਕੀਤੇ ਜਾ ਰਹੇ ਇਹ ਨਾ ਕੀਤੇ ਜਾਣ, ਇਜ਼ਰਾਈਲੀ ਚੀਜ਼ਾਂ ਦਾ ਬਾਈਕਾਟ ਕੀਤਾ ਜਾਵੇ।
ਅਗਲੀ ਗੱਲ ਇਹ ਵੀ ਗਾਜ਼ਾ ਪੱਟੀ ਤੇ ਫਲਸਤੀਨ ਦੇ ਵਿੱਚ ਤੁਰੰਤ ਜੰਗਬੰਦੀ ਹੋਵੇ, ਜੰਗਬੰਦੀ ਹੋਵੇ, ਉਹਨਾਂ ਨੂੰ ਦੁਨੀਆ ਭਰ ਦੀ ਜਿਹੜੀ ਸਹਾਇਤਾ ਆ ਰੀਹੈਬਿਲਿਟੇਸ਼ਨ ਵਾਸਤੇ, ਇਲਾਜ ਵਾਸਤੇ, ਉਹ ਸਹਾਇਤਾ ਪੁੱਜਦੀ ਕਰਨ ਦੀ ਗਰੰਟੀ ਕੀਤੀ ਜਾਵੇ। ਔਰ ਨੇਤਨਯਾਹੂ ਦੇ ਉੱਤੇ ਜਿੱਦਾਂ ਅੰਤਰਰਾਸ਼ਟਰੀ ਕੋਰਟ ਨੇ ਕਿਹਾ, ਇਹਦੇ ਤੇ ਮੁਕੱਦਮਾ ਚਲਾਇਆ ਜਾਣਾ ਚਾਹੀਦਾ ਨਸਲਘਾਤ ਕਰਨ ਦਾ। ਇਸ ਵਾਸਤੇ ਅੱਜ ਅਸੀਂ ਪੰਜਾਬ ਦੇ ਲੋਕ ਦੀ ਆਵਾਜ਼ ਉਠਾ ਰਹੇ ਆ ਕਿ ਭਾਰਤ ਸਰਕਾਰ ਜਿਹੜਾ ਪੈਂਤਰਾ ਲੈ ਰਹੀ ਇਜ਼ਰਾਈਲ ਦੇ ਨਾਲ ਮਿਲਵਰਤੋਂ ਦਾ, ਇਹ ਤੁਰੰਤ ਬੰਦ ਹੋਣਾ ਚਾਹੀਦਾ ਆ। ਤਾਂ ਸਾਨੂੰ ਖੁਸ਼ੀ ਆ ਕਿ ਦੇਸ਼ ਭਗਤ ਯਾਦਗਾਰ ਕਮੇਟੀ ਔਰ ਜਲੰਧਰ ਦੇ ਸਾਥੀ ਇਸ ਨਾਅਰੇ ਦੇ ਅਧੀਨ ਅੱਜ ਅਸੀਂ ਇਜ਼ਰਾਈਲ ਦੇ ਖਿਲਾਫ ਇੱਕ ਖੜ੍ਹੇ ਹੋ ਕੇ ਲੋਕਾਂ ਨੂੰ ਪ੍ਰਦਰਸ਼ਨ ਕਰ ਰਹੇ ਹਾਂ ਤਾਂ ਕਿ ਸਾਡੀ ਆਵਾਜ਼ ਲੋਕਾਂ ਤੱਕ ਜਾ ਸਕੇ।